ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਨਿਤਿਨ ਦੇ ਘਰ ਅੱਜ ਆਪਾਂ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਵਾ ਤੇ ਤਿੰਨੇ ਹੀ ਗਾਵਾਂ ਦੋਸਤੋ ਸੱਜਰ ਸੂਈਆਂ ਵਾ। ਡਿਟੇਲ ਸਾਰੀ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਚੋ ਕੇ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਜਿਹੜੀ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਸੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਸੋ ਦੋਸਤੋ ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਗਾਵਾਂ ਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਤੁਹਾਡਾ welcome ਹੈ।
Thank you.
ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਬਹੁਤ ਕਿਰਪਾ ਤੁਹਾਡੀ, ਬਹੁਤ ਵਧੀਆ, ਮਾਲਕ ਦੀ ਕਿਰਪਾ ਜੀ।
ਚੱਲੀ ਜਾਂਦਾ ਕੰਮ ਕਾਰ ਵਧੀਆ? ਆਪਣਾ ਐਡਰੈਸ ਬੋਲ ਦਿਓ ਜੀ।
ਐਡਰੈਸ ਆਪਣਾ ਪੱਟੀ ਸ਼ਹਿਰ ਆ, ਜ਼ਿਲ੍ਹਾ ਤਰਨਤਾਰਨ ਆ, ਤਹਿਸੀਲ ਵੀ ਪੱਟੀ ਪੈਂਦੀ ਹੈ ਇਹਨੂੰ।
ਹਾਂਜੀ। ਹਾਂਜੀ, ਠੀਕ ਹੈ ਜੀ।
ਹਾਂਜੀ,
ਮੇਨ ਕੋਈ ਲਾਗੇ?
ਮੇਨ ਆਪਣਾ ਐਡਰੈਸ ਹੈਗਾ ਇਹ ਚੁਬਾਰਾ ਸਾਹਿਬ ਗੁਰਦੁਆਰਾ ਪੱਟੀ ਸ਼ਹਿਰ ਦੇ।
ਲਾਗੇ ਗੁਰਦੁਆਰਾ ਚ ਬੜਾ।
ਹਾਂਜੀ,
ਠੀਕ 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 ਹੈ ਜੀ। ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਆਪਣਾ ਅਠਾਨਵੇਂ ਸੱਤ ਸੌ ਅਠਾਹਠ ਚੁਰਾਸੀ ਚਾਰ ਸੱਠ।
ਹਾਂਜੀ, ਠੀਕ ਹੈ ਜੀ।
ਹਾਂਜੀ
ਹਾਂਜੀ ਵੀਰ ਜੀ, ਅੱਜ ਤਿੰਨ ਗਾਵਾਂ ਜੀ?
ਹਾਂਜੀ, ਤਿੰਨ ਵੈੜਾਂ ਵਿਖਾਉਣੀਆਂ ਆਪਾਂ, ਤਿੰਨੇ ਸੂਈਆਂ।
ਠੀਕ ਹੈ, ਤਿੰਨੇ ਸੂਈਆਂ ਜੀ? ਠੀਕ ਹੈ ਜੀ, ਸ਼ੁਰੂ ਕਰੀਏ ਇਹ ਵੱਡੀ ਗਾਂ ਤੋਂ ਪਹਿਲਾਂ।
ਤੇ ਖਹਿਰਾ ਸਾਹਿਬ ਪਹਿਲਾ ਸੂਆ ਸੂਈ ਆ, ਸੂਈ ਨੂੰ ਅੱਜ ਚੌਥਾ ਦਿਨ ਆ।
ਅੱਛਾ ਜੀ, ਠੀਕ ਹੈ ਜੀ,
ਬਾਈ ਕਿਲੋ ਨੈਟ ਕੰਡੇ ਵਾਲਾ ਬੋਲਾ ਤਿਆਰ ਆ, ਵੀਹਾਂ ਕਿਲੋ ਦਾ ਕੋਈ ਧਾਰ ਬਣਾ ਮਰ ਗਰੰਟੀ ਦੇ ਕੇ ਕੋਈ ਆਨਲਾਈਨ ਵੀਰ ਮੰਗਾਵੇ, ਦੂਰ ਨੇੜੇ ਭੇਜ ਸਕਦੇ ਹਾਂ ਆਪਾਂ।
ਤਿਆਰ ਹੈ ਜੀ। ਠੀਕ ਹੈ ਜੀ। ਹਾਂਜੀ,
ਪਹਿਲਾ ਸੂਆ, ਹਾਂਜੀ, ਚੌਕ ਦੇ ਦੰਦਾਂ ਤੋਂ ਬਾਹਰ ਹੁੰਦੀ ਆ, ਛਿੱਗੀ ਹੁੰਦੀ ਆ ਮਗਰ, ਚੌਕ ਪੂਰੇ ਕਰ ਗਈ ਆ।
ਵੀਹ ਕਿਲੋ ਦੇ। ਅੱਛਾ ਜੀ, ਮਤਲਬ ਚੌਕ ਪੂਰੇ ਕਰ ਗਈ, ਛਿੱਗੀ ਹੋਣ ਡਈ।
ਹਾਂਜੀ, ਪਹਿਲਾ ਸੂਆ ਸੂਈ ਆ, ਸੂਈ ਨੂੰ ਚੌਥਾ ਦਿਨ ਆ, ਬਾਈ ਕਿਲੋ ਨੈਟ ਤਿਆਰ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਬੱਚਾ?
ਬੱਚਾ ਇਹਦੇ ਮਗਰ ਬੱਚਾ ਜੀ, ਉਹ ਤੁਹਾਨੂੰ ਆਪਾਂ ਸਾਰੇ ਇਕੱਠੇ ਦਿਖਾ ਦਾਂਗੇ ਖੇਤ ਦੇ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ, ਲਓ ਜੀ,
ਤੇ ਖੋਲੀਏ, ਤੋਰ ਕੇ ਦਿਖਾਈਏ। ਦੋਸਤੋ ਚਾਰ ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ ਆ ਤੇ ਬੌਲਾ ਹੁਣ ਜਿਹੜਾ ਤਿਆਰ ਹੈ ਥੱਲੇ ਬਾਈ ਕਿਲੋ, ਵੀਰ ਕਹਿੰਦਾ ਬੌਲਾ ਤਿਆਰ ਹੈ, ਵੀਹ ਕਿਲੋ ਦੀ ਵੀਰ ਕਹਿੰਦਾ ਆਪਾਂ ਗਾਰੰਟੀ ਦੇ ਦਾਂਗੇ।
ਕਰਿਓ ਬੱਚੀ ਪਾਸੇ ਸ਼ਾਰੀ। ਹਾਂ ਜੀ,
ਕੋਈ ਵੀ ਵੀਰ ਕਹਿੰਦਾ ਦੂਰੋਂ ਨੇੜਿਓਂ ਕੋਈ ਵੀਰ ਫੋਨ ਕਰਦਾ ਵਾ, ਬੇਸ਼ੱਕ ਧਾਰ ਵੀ ਨਾ ਮਾਰੇ, ਵੀਹ ਕਿਲੋ ਦੀ ਵੀਰ ਕਹਿੰਦਾ ਮੈਂ ਗਾਰੰਟੀ ਦੇ ਦੂੰਗਾ। ਚੰਗੇ ਕੱਦ ਕਾਠ ਦੀ ਹੈ, ਪਹਿਲਾ ਸੂਆ ਸੂਈ ਹੈ, ਚੌਕ ਦੇ ਦੰਦ ਦੋਸਤੋ ਪੂਰੇ ਕਰ ਗਈ, ਛਿੱਗੀ ਹੋਣ ਡਈ ਹੈ, ਬਿਲਕੁਲ ਠੰਡੀ ਸੀਲ। ਆਰਡਰ ਕੁਆਲਿਟੀ ਦੋਸਤੋ ਵੇਖੋ ਤੁਸੀਂ, ਕਮਾਲ ਦੀ ਆਰਡਰ ਕੁਆਲਿਟੀ, ਥਣਾਂ ਦੀ ਵਿੱਥੀ ਵੇਖੋ ਦੋਸਤੋ। ਸਾਈਡ ਤੋਂ ਦੋਸਤੋ ਤੁਹਾਨੂੰ ਥਣ ਦਿਖਾ ਦੇਣੇ, ਵੇਖੋ ਗੁੱਲਾਂ ਵਰਗੇ ਥਣ ਲੱਗੇਗਾ ਨਾ।
ਚਵਾਈ ਬਹੁਤ ਜ਼ਿਆਦਾ ਸੋਹਣੀ ਲੱਗੀ ਇਹਨੂੰ, ਬਿਲਕੁਲ ਸਾਫ ਸੁਥਰੀ ਆ, ਪੋਲੀ ਧਾਰ ਆ, ਕੋਈ ਥਣ ਵੱਧ ਘੱਟ ਭੂਰ ਛੱਟਾ ਮਾਰਦਾ, ਇਹ ਗਰੰਟੀ ਆਪਣੀ ਹੋਊਗੀ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਮੋੜ ਲਓ ਜੀ।
ਪੂਰੀ ਹੈਗੀ ਠੰਡੀ ਸੀਲ ਆ।
ਠੀਕ ਹੈ ਜੀ, ਮਸਤ ਹੈ ਜੀ, ਪੂਰੀ ਮਸਤ। ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਜੀ, ਇੱਕ ਚੈੱਕ ਕਰੋ ਫੇਸ ਕੁਆਲਿਟੀ ਵੀ।
ਠੀਕ ਹੈ ਜੀ, ਲੈ ਜਾਓ ਲੈ ਜਾਓ। ਦੋਸਤੋ, ਪੂਰੇ ਉੱਚੇ ਲੰਬੇ ਕੱਦ ਕਾਠ ਦੀ ਸੋਹਣੀ ਸੁਨੱਖੀ ਹੈ, ਭਲਵਾਨਾਂ ਵਰਗੀ ਦੋਸਤੋ ਤੋਰਿਆ ਦੀ ਵੇਖ ਲਓ। ਕੋਸ਼ਿਸ਼ ਕਰਾਂਗੇ ਦੋਸਤੋ ਮੁੱਲ ਜਿਹੜੇ ਆਪਾਂ ਵੀਡੀਓ ਦੇ ਵਿੱਚ ਹੀ ਕਰ ਦੇਵਾਂਗੇ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਇਹਦਾ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ ਜੀ, ਪਚਾਸੀ ਹਜ਼ਾਰ ਰੁਪਏ ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਪਚਾਸੀ ਹਜ਼ਾਰ ਰੁਪਏ।
ਹਾਂਜੀ,
ਕਿੰਨਾ ਕੁ ਮਾਨਤਾਨ ਹੋ ਸਕਦਾ ਜੀ?
ਮਾਨਤਾਨ ਜਿੰਨਾ ਵੀ ਹੋਊਗਾ ਜੀ ਕਰ ਦਾਂਗੇ, ਜਿੰਨਾ ਵੱਧ ਤੋਂ ਵੱਧ ਹੋ ਸਕਿਆ।
ਠੀਕ ਹੈ ਜੀ, ਪਚਾਸੀ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਕੀਤੀ ਹੈ।
ਹਾਂਜੀ, ਬਾਕੀ ਦੁੱਧ ਦਊਗੀ ਛੱਬੀ ਸਤਾਈ ਕਿਲੋ ਰਮਾਨਾ, ਚੌਥਾ ਦਿਨ ਸੂਈ ਨੂੰ ਆ। ਕੋਈ ਚੰਗੀ
ਠੀਕ ਹੈ ਜੀ। ਆਹ ਚੌਥੇ ਦਿਨ ਸੂਈ ਥੱਲੇ ਬਾਈ ਕਿਲੋ ਬੋਲਾ ਤੇ ਛੱਬੀ ਸਤਾਈ ਤਾਂ ਕੋਈ ਜ਼ਿਆਦਾ ਨਹੀਂ ਨਾ।
ਕੁਛ ਨਹੀਂ ਕਹਿੰਦਾ ਕਿ ਉਹ ਕੱਦ ਬੁੱਤ ਬਹੁਤ ਚੰਗਾ ਇਹਨੂੰ ਲੱਗਾ, ਮੂੰਹ ਮੱਥੇ ਦੀ ਵੀ ਸੋਹਣੀ,
ਹਾਂਜੀ ਹਾਂਜੀ ਦੋਸਤੋ, ਦੂਰ ਤੋਂ ਤੁਹਾਨੂੰ ਦਿਖਾ ਦਿੰਦਾ ਕਰਾਂ, ਇਹਦਾ ਬੋਡੀ weight check ਕਰ ਲਓ। ਉੱਚੀ ਲੰਬੀ ਸੋਹਣੀ ਸੁਨੱਖੀ, ਬਿਲਕੁਲ ਕਿਸੇ ਵੀ ਕਿਸਮ ਦੀ ਕੋਈ ਕਮੀ ਨਹੀਂ ਹੈਗੀ।
ਕੱਦ ਕਾਠ ਵੀ ਪੂਰਾ ਵੱਡਾ ਜੀ।
ਕੱਦ ਕਾਠ ਵੀ ਪੂਰਾ ਵੱਡਾ ਤੇ ਅਡਰ ਕੁਆਲਿਟੀ ਦੋਸਤੋ ਪੂਰੀ ਵੱਡੀ ਤਿਆਰ ਕੀਤੀ ਇਹਨੇ। ਆਓ ਜੀ ਵੀਰ ਜੀ, ਦੋ ਨੰਬਰ ਵਾਲਾ।
ਆਹ ਵੀ ਦੂਜਾ ਸੂਆ ਸੂਈ ਆ, ਇਹ ਪਰਸੋਂ ਸੂਈ ਆ।
ਹਾਂਜੀ, ਪਰਸੋਂ ਸੂਈ ਹੈ ਜੀ।
ਹਾਂਜੀ, ਤੇ ਇਹਦੇ ਥੱਲੇ ਭਾਜੀ ਵੀਹ ਕਿਲੋ ਹੀ ਤਿਆਰ ਆ, ਵੀਹ ਕਿਲੋ ਨੈਟ ਤਿਆਰ ਆ, ਅਠਾਰਾਂ ਕਿਲੋਆਂ ਦੀ ਗਰੰਟੀ ਦੇ ਦਾਂਗੇ ਆਪਾਂ ਬਿਲਕੁਲ।
ਠੀਕ ਹੈ ਜੀ। ਤੇ ਕਿੰਨਾ ਕੁ ਬੋਲਾ ਤਿਆਰ ਹੈ? ਵੀਹ ਕਿਲੋ ਤਿਆਰ ਹੈ। ਠੀਕ ਹੈ ਜੀ, ਅਠਾਰਾਂ ਕਿਲੋ ਦੀ ਗਰੰਟੀ।
ਜਿੰਨੇ ਸੌਦਾ ਕਰਨ ਦੋ ਕਿਲੋ ਘੱਟ ਤੇ ਕਰ ਲਏ ਤਿੰਨਾਂ ਗਾਵਾਂ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਚਵਾ ਸਕਦੀ, ਕੋਈ ਉਮੀਦ ਕਿੰਨੀ ਕੀਤੀ ਜੀ?
ਚਵਾ ਸਕਦੀ ਪੱਚੀ ਕਿਲੋ ਦੁੱਧ ਦੇ, ਤੇਈ ਦੇਵੇ, ਚੌਵੀ ਦੇਵੇ, ਪੱਚੀ, ਮਤਲਬ ਵੀਹ ਪਲੱਸ ਹੀ ਚੱਲੂਗੀ। ਵੀਹ ਕਿਲੋ ਹੁਣ ਤਿਆਰ ਆ ਨਾ, ਦੂਜਾ ਸੂਆ ਸੂਈ ਆ।
ਦੂਜਾ ਸੂਆ ਸੂਈ, ਪਹਿਲੇ ਸੂਏ ਕੋਈ ਰਿਕਾਰਡ ਦਾ ਪਤਾ ਕੀਤਾ?
ਪਹਿਲੇ ਸੂਏ ਉਹਨਾਂ ਦੱਸਿਆ ਇੱਕੀ ਬਾਈ ਕਿਲੋ ਹੀ ਚੋਇਆ।
ਇੱਕੀ ਬਾਈ ਕਿਲੋ ਚੋਇਆ।
ਹਾਂਜੀ, ਤੇ ਬਾਕੀ ਗਾਂ ਅਗਲੇ ਵੀਰ ਵੀਰ ਦੀ ਸੇਵਾ, ਕਿਉਂਕਿ ਬਣੀ ਬੁਣੀ ਬਹੁਤ ਸੋਹਣੀ ਆ।
ਠੀਕ ਹੈ ਜੀ, ਐਤਕੀ ਬਾਈ ਤੋਂ ਪਲੱਸ ਹੀ ਜਾਊਗੀ। ਅਡਰ ਕੁਆਲਿਟੀ ਦੋਸਤੋ ਚੈੱਕ ਕਰੋ ਜੀ, ਵੱਡੇ ਅਡਰ ਕੁਆਲਿਟੀ ਦੀ ਹੈ। ਥਣਾ ਥੁਣਾ ਦੀ ਦੋਸਤੋ ਸਪੇਸ ਇਹਦੀ ਵੀ ਕਾਫੀ ਹੈ। ਹਵਾਨਾ ਦੋਸਤੋ ਚੈੱਕ ਕਰੋ, ਫਾੜੀਆਂ ਵਾਲਾ ਹਵਾਨਾ ਦਾ,
ਲਓ ਜੀ, ਜਿੱਧਰੋਂ ਮਰਜ਼ੀ ਕੋਈ ਭਾਜੀ
ਬਿਲਕੁਲ ਠੰਡੀ ਸੀਲ ਤੇ ਹਵਾਨੇ ਤੇ ਦੋਸਤੋ ਨਾੜਾਂ ਵੇਖੋ, ਬਰੀਕ ਬਰੀਕ ਗੁੱਛੇ ਬਣੇ ਹੋਏ ਵੇਖੋ।
ਪੁੱਛਾਂ ਹੀ ਕਰਨਾ।
ਤੋਰ ਕੇ ਤੁਹਾਨੂੰ ਦਿਖਾਉਣੇ ਦੋਸਤੋ ਕਰੀਬ। ਦੂਜਾ ਸੂਆ, ਤਿੰਨ ਦਿਨ ਹੋ ਗਏ ਸੂਈ ਨੂੰ। ਬੋਲਾ ਜਿਹੜਾ ਦੋਸਤੋ ਤਿਆਰ ਆ ਥੱਲੇ ਅਠਾਰਾਂ ਵੀਹ ਲੀਟਰ ਵੀ ਦੱਸਦਾ ਤਿਆਰ ਥੱਲੇ ਬੋਲਾ। ਤੋਰ ਦੋਸਤੋ ਇਹਦੀ ਵੀ ਬਿਲਕੁਲ ਹਲੋ ਭਲਵਾਨਾਂ ਵਰਗੀ ਤੋਰ ਆ। ਥਣ ਦੋਸਤੋ ਤੁਹਾਨੂੰ ਸਾਈਡ ਤੋਂ ਚੈੱਕ ਕਰਾ ਦਿੰਦੇ ਕਰੀ, ਫੇਸ ਕੁਆਲਿਟੀ ਚੈੱਕ ਕਰ ਲਓ। ਚਲੋ ਜੀ, ਲੈ ਜਾਓ ਜੀ। ਦੋਸਤੋ ਦਰਮਿਆਨੇ ਕੱਦ ਕਾਠ ਦੀ, ਹਾਂਜੀ, ਦਿਖਾਤਾ ਦਿਖਾਤਾ ਮੈਂ ਅਡਰ ਕੁਆਲਿਟੀ ਦਿਖਾਤੀ ਦੀ, ਦਿਖਾਤੀ ਸਰ, ਬਹੁਤ ਵਧੀਆ ਅਡਰ ਕੁਆਲਿਟੀ ਤਿਆਰ ਕੀਤੀ। ਕਿੰਨਾ ਮੁੱਲ ਕਰਦੇ ਇਹਦਾ?
ਮੁੱਲ ਇਹਦਾ ਬਾਬਾ ਜੀ ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਪੈਂਹਠ ਹਜ਼ਾਰ ਚ ਮਾਨਤਾਨ ਹੋ ਜੂਗਾ ਜੀ।
ਹਾਂਜੀ, ਮਾਨਤਾਨ ਇਹਨਾਂ ਵੀ ਵੱਧ ਤੋਂ ਵੱਧ ਜੀ, ਚਲੋ ਛੋਟ ਛੱਪਾ ਜੋ ਦੋ ਚਾਰ ਸੌ ਨਹੀਂ ਹੁੰਦੀ, ਮਾਨਤਾਨ ਕਿੰਨਾ ਹੋ ਜਾਊ ਤੋਂ।
ਠੀਕ ਹੈ ਜੀ।
ਮੰਨ ਲਓ ਵੀ ਕਈ ਵੀਰ ਕਹਿ ਦਿੰਦੇ ਵੀ ਪਚਵੰਜਾ ਲੈ ਲਾ, ਪੰਜਾਹ ਲੈ ਲਾ, ਕੋਈ ਇਹੋ ਜਿਹਾ ਵੀਰ ਭਰਾ ਆਇਆ ਫੋਨ ਨਾ ਲਾਵੇ, ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਜਿਵੇਂ ਪੈਂਹਠ ਹਜ਼ਾਰ ਰੁਪਏ ਮੁੱਲ ਕੀਤਾ, ਵੱਧ ਤੋਂ ਵੱਧ ਚੌਂਹਠ ਦੀ ਦੇ ਦਾਂਗੇ, ਠੀਕ ਹੈ ਜੀ।
ਆਹੋ, ਚਲੋ ਜਿੱਥੇ ਮੁੱਲ ਸਹੀ ਲੱਗਾ। ਹਾਂਜੀ,
ਚੌਂਹਠ ਦੇ ਵਿੱਚੋਂ ਛੋਟ ਛੱਪਾ ਕਰ ਦਾਂਗੇ ਜਿੰਨਾ ਹੋਊ।
ਠੀਕ ਠੀਕ ਆ। ਮਾਨ ਤਾਨ ਤਾਂ ਇਹੋ ਹੀ ਹੁੰਦਾ ਮੌਕੇ ਤੇ ਚਲੋ ਨਾ।
ਬਿਲਕੁਲ ਜੀ, ਹਾਂਜੀ।
ਹਾਂ ਠੀਕ। ਤੀਜੇ ਨੰਬਰ ਬਾਰੇ ਵੀ ਦੱਸੀਏ।
ਤੀਜੇ ਨੰਬਰ ਵਾਲੇ ਖਹਿਰਾ ਸਾਹਿਬ, ਇਹਨੂੰ ਸੂਈ ਨੂੰ ਛੇ ਸੱਤ ਦਿਨ ਹੋ ਗਏ ਆ ਜੀ।
ਅੱਛਾ ਜੀ, ਸੋਲਾਂ ਕਿਲੋ ਤਿਆਰ ਹੈ।
ਸੋਲਾਂ ਕਿਲੋ ਨੈਟ ਤੇ ਆ ਰਿਹਾ, ਸੋਲਾਂ ਕਿਲੋ ਦੁੱਧ ਤੇ ਆ ਰਿਹਾ।
ਸੂਆ ਕਿੰਨਾ?
ਸੂਆ ਪਹਿਲਾ ਸੂਈ ਹੈ।
ਪਹਿਲਾ ਸੂਆ ਸੂਈ ਹੈ।
ਹਾਂਜੀ, ਇਹ ਪੱਕ ਕੇ ਸੂਈ ਥੋੜ੍ਹੀ ਜਿਹੀ, ਤੇ ਸੋਲਾਂ ਕਿਲੋ ਨੈਟ ਤੇ ਆ ਰਿਹਾ, ਚੌਦਾਂ ਕਿਲੋਆਂ ਦੀ ਗਰੰਟੀ ਦੇਵਾਂਗੇ ਮਹਾਰਾਜ।
ਠੀਕ ਹੈ ਜੀ, ਠੀਕ ਹੈ ਜੀ। ਚੌਦਾਂ ਕਿਲੋ ਦੀ ਗਰੰਟੀ ਦੇਵਾਂਗੇ।
ਹਾਂਜੀ,
ਖੋਲੋ ਇਹਨੂੰ ਵੀ।
ਇਹ ਬਲੈਕ ਕਲਰ ਜਰਸੀ ਨਾਲ ਕ੍ਰਾਸ ਹੈ ਜੀ।
ਠੀਕ ਹੈ ਜੀ। ਦੋਸਤੋ ਵੀ ਦਰਮਿਆਨੇ ਕੱਦ ਕਾਠ ਦੀ, ਛੇ ਦਿਨ ਵੀਰ ਕਹਿੰਦਾ ਨੂੰ ਸੂਈ ਨੂੰ ਹੋ ਗਏ ਆ। ਅਡਰ ਕੁਆਲਿਟੀ ਦੋਸਤੋ ਇਹਦੀ ਵੀ ਚੈੱਕ ਕਰ ਲਓ,
ਥਣ ਥੁਣ ਬੜਾ ਸੋਹਣਾ ਲੱਗਾ ਇਹਨੂੰ,
ਥਣਾ ਥਣਾ ਦੀ ਕੁਆਲਿਟੀ ਚੈੱਕ ਕਰ ਲਓ ਜੀ।
ਪੂਰਾ ਮੁੱਠੀ ਵਾਲਾ ਥਣ ਆ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਫੇਸ ਕੁਆਲਿਟੀ ਦੋਸਤੋ ਦੀ ਚੈੱਕ ਕਰ ਲਓ। ਲੈ ਜਾਓ ਵੀਰ ਜੀ, ਲੈ ਜਾਓ। ਬਲੈਕ ਜਰਸੀ ਦੋਸਤੋ ਇਹ।
ਬਾਕੀ ਠੰਡੀ ਸੀਲ ਪੂਰੀ ਹੈ।
ਠੀਕ ਹੈ ਜੀ। ਹਾਂਜੀ,
ਇਹਦਾ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਾਂਗੇ ਜੀ।
ਪਚਵੰਜਾ ਹਜ਼ਾਰ ਤੋਂ ਮੰਨਦਾ।
ਹਾਂਜੀ,
ਠੀਕ ਹੈ ਜੀ। ਬੱਚੇ ਤਿੰਨਾਂ ਦੇ
ਬੱਚੇ ਤਿੰਨਾਂ ਦੇ ਵੱਛੇ ਹੀ ਆ ਜੀ, ਤਿੰਨੇ ਵੱਛੇ ਆ, ਦੋ ਦੋ ਤਾਂ ਉਹ ਬੱਚੇ ਆ ਜੀ।
ਤਿੰਨਾਂ ਦੇ ਵੱਛੀ ਹੈ। ਠੀਕ ਹੈ ਜੀ, ਦਿਖਾਈਏ ਬੱਚੇ ਉਹਦੇ। ਠੀਕ ਹੈ ਜੀ। ਪਹਿਲੇ ਨੰਬਰ ਦਾ ਬੱਚਾ ਕਿਹੜਾ ਜੀ?
ਪਹਿਲੇ ਨੰਬਰ ਵਾਲੀ ਦਾ ਬੱਚਾ ਉਧਰ ਹੈ ਜੀ।
ਅੱਛਾ ਜੀ।
ਹਾਂਜੀ, ਤੇ ਇਹ ਡੱਬਾ ਵੱਛਾ ਕਾਲੀ ਦਾ, ਤੇ ਆਹ ਦੂਜੇ ਨੰਬਰ ਵਾਲੀ ਡੱਬੀ ਦਾ।
ਤੇ ਇਹ ਜਿਹੜਾ ਡੱਬਾ ਬੱਚਾ ਕਾਲੀ ਦਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਉਹਦਾ ਤੀਜੇ।